ਆਈ ਹਾਂ, ਮੈਂ ਕਿਹਾ ਵੇਖਾਂ ਹੁਣ ਬੰਦੇ ਨੇ ਪੱਠੇ ਪਾ ਲਏ ਕਿ ਨਹੀਂ ਪਾ ਲਏ। ਉਹਨੇ ਪਾ ਲਏ। ਧਰਨ ਨੂੰ ਨੀ ਅੱਜ ਕੁਛ ਲੱਭਣ ਦਿਆ, ਚੱਲ ਸਬਜ਼ੀ ਵੇਖਾਂ ਹਾਂ। ਸਾਡੀ ਸਬਜ਼ੀ ਤੇ ਲੱਭਿਆ ਹੀ ਕੱਖ ਨੀ ਗਾ ਤੇ ਚਲੋ ਗਵਾਂਢਣ ਦੀ ਵੇਖ ਲੈਨੀ। ਉਹਦਾ ਹੈਗੀ ਤੇ ਕਪੱਤੀ ਜੀ ਆ, ਹੁਣ ਸੁੱਤੀ ਹੋਊਗੀ। ਜੇ ਮੈਂ ਕਿਹਾ ਸੁੱਤੀ ਨੂੰ ਉਠਾਇਆ ਨਾ, ਇਹਨੇ ਰੌਲਾ ਬੜਾ ਪਾਉਣਾ ਵੀ ਮੈਨੂੰ ਸੁੱਤੀ ਨੂੰ ਉਠਾਇਆ। ਇੱਕ ਅੱਧਾ ਕੱਦੂ ਕੁੱਦੂ ਲੱਭਦਾ ਵਾ ਤੇ ਤੋੜ ਕੇ ਲੈ ਜਾਨੀ ਆ। ਆਪੇ ਮੁੜ ਕੇ ਦੱਸ ਦੂੰਗੀ ਵੀ ਮੈਂ ਤੇਰੀ ਸਬਜ਼ੀ ਤੋੜੀ ਸੀ, ਫਿਰ ਕਿਹੜੀ ਗੱਲ ਵਾ। ਆਪ ਵੀ ਚੀਜ਼ ਲੈ ਹੀ ਜਾਂਦੀ, ਆਪ ਕਿਹੜਾ ਲਿਜਾਂਦੀ ਨੀ ਗੀ। ਮੁੜ ਕੇ ਦੱਸ ਦੂੰਗੀ ਨਾ ਵੀ ਮੈਂ ਤੇਰੀ ਸਬਜ਼ੀ ਤੋੜੀ ਆ। ਚੱਲ ਜਿੱਦਣ ਮੇਰੇ ਸਬਜ਼ੀ ਲੱਗੂਗੀ ਮੈਂ ਇਹਨੂੰ ਦੇ ਦੂੰਗੀ ਇੱਕ ਅੱਧੀ, ਆਪੇ ਲੜਾਈ ਨਾ ਪਊਗੀ। ਉਹਦਾ ਸੁਭਾਅ ਨੀ ਚੰਗਾ, ਸੁਭਾਅ ਇਹਦਾ ਕੁਛ ਨੀ ਗਾ। ਮਿਰਚਾਂ ਤਾਂ ਨੀ ਲੱਗੀਆਂ, ਉਦਾਂ ਤਾਂ ਮਿਰਚਾਂ ਲੱਗੀਆਂ, ਇਹਨੇ ਤੋੜ ਲਈਆਂ ਹੋਣੀਆਂ। ਆ ਤੋਰੀਆਂ ਲੱਗੀਆਂ ਵਾਂ, ਇਹ ਤੋੜ ਲੈਨੀ। ਪਾਣੀ ਲਾਇਆ ਹੀ ਸਬਜ਼ੀ ਨੂੰ ਓਦਾਂ, ਸਾਡੇ ਤੇ ਪਾਣੀ ਵੀ ਨੀ ਲਾਉਂਦੇ, ਧਿਆਨ ਹੀ ਨੀ ਦਿੰਦੇ ਚੀਜ਼ ਨੂੰ ਤੇ ਫਿਰ ਏਦਾਂ ਮੈਨੂੰ ਕਿਸੇ ਦੀਆਂ ਤੋੜਨੀਆਂ ਪੈਂਦੀਆਂ, ਨਾਲੇ ਉਹਦੇ ਤੋਂ ਮੈਂ ਗੱਲਾਂ ਕਰਾਉਂ। ਆਖਰਾਂ ਦੀ ਕਪੱਤੀ ਉਹ ਜਨਾਨੀ ਆ।
ਸਬਜ਼ੀ ਵੇਖ ਕੇ ਆਵਾਂ ਮੈਂ, ਆਪਣੀ ਸਬਜ਼ੀ ਲਿਆਵਾਂ ਤੋੜ ਕੇ। ਬਾਅਦ ਚ ਉਹ ਵੀ ਉਧਰ ਸ਼ਾਮਾਂ ਜੀਆਂ ਨੂੰ ਆ ਕੇ ਨਿਕਲ ਕੇ ਲੈ ਜਾਂਦੀ ਹੈ। ਦੁਪਹਿਰੇ ਦੁਪਹਿਰੇ ਤੋੜ ਲਿਆਉਣੀ ਆ। ਆ ਜਾਵਾਂ। ਹਾਏ ਨੀ ਮੈਂ ਮਰ ਗਈ ਨੀ, ਆ ਵੇਖ ਉਹੀ ਕੰਮ ਕਰਨ ਡਈ ਜਿਹੜਾ ਮੈਨੂੰ ਪਤਾ ਸੀ। ਹੈਂ, ਇੰਨਾ ਗੱਲਾਂ ਤੋਂ ਹੈ ਨੀ ਤੂੰ ਮੈਨੂੰ ਇੱਧਰ ਦੱਸ ਪਹਿਲਾਂ ਮਾੜਾ ਜਿਹਾ, ਤੇਰੇ ਨਾਲ ਅੱਜ ਮੈਨੂੰ ਦੋ ਹੱਥ ਕਰਨੇ ਹੀ ਪੈਣੇ ਆ। ਹੈਂ, ਤੂੰ ਇਹ ਕੀ ਕੰਮ ਕਰਨ ਡਈ ਆ? ਬਿਨਾਂ ਪੁੱਛੇ ਤੋਂ ਤੂੰ ਸਬਜ਼ੀ ਕਿਹਦੇ ਕੋਲੋਂ ਤੋੜਨ ਡਈ ਹੈ ਨੀ?
ਨੀ ਫਿੜੇ ਮੂੰਹ ਤੇਰਾ, ਮੈਂ ਤੇ ਆਖਿਆ ਮੈਂ ਪੁੱਛਣ ਜਾਣਾ ਸੀ, ਮੈਂ ਕਿਹਾ ਦੁਪਹਿਰ ਲੱਗੀ ਸੁੱਤੀ ਹੋਣੀ ਆ।
ਮੈਂ ਅੱਗੇ ਤੇ ਤੂੰ ਰੋਜ਼ ਪੁੱਛ ਕੇ ਹੀ ਤੋੜਦੀ ਮੈਨੂੰ, ਜਦੋਂ ਵੇਖਾਂ ਤੂੰ ਮੇਰੀ ਸਬਜ਼ੀ 'ਚ ਬੈਠੀ ਨੀ।
ਨੀ ਭੈਣਾ,
ਮੈਨੂੰ ਇਸੇ ਕਰਕੇ ਮੈਨੂੰ ਦੁਪਹਿਰੇ ਵੜਨਾ ਪੈਂਦਾ ਸਬਜ਼ੀ 'ਚ। ਹੈਂ, ਤੂੰ ਉਹੀ ਕੰਮ ਕਰ ਦਿੱਤਾ ਫੇਰ ਅੱਜ।
ਤੈਨੂੰ ਭੌਂਕਣ ਤੋਂ ਇਲਾਵਾ ਕੋਈ ਕੰਮ ਨਹੀਂ ਆਉਂਦਾ?
ਨਾ ਤੈਨੂੰ ਚੋਰੀਆਂ ਤੋਂ ਇਲਾਵਾ ਕੋਈ ਕੰਮ ਨਹੀਂ ਆਉਂਦਾ?
ਹੈਂ, ਬਕਵਾਸ ਕਰਦੀ ਤੂੰ ਵੀਹਾਂ ਵਰਗੀ ਬਕਵਾਸ ਕਰਨ ਨੂੰ।
ਹੈਂ,
ਮੇਰੀ ਪਹਿਲਾਂ ਸੁਣ ਤੇ ਲੈ, ਮੈਂ ਤੈਨੂੰ ਕਹਿਣਾ ਕੀ ਚਾਹੁੰਦੀ ਆ।
ਤੂੰ ਕਹਿ ਚੱਲ ਕਹਿ ਮੈਨੂੰ ਕੀ।
ਮੈਂ ਗਈ ਆ, ਮੈਂ ਗਈ ਹਾਂ ਆਪਣੀ ਸਬਜ਼ੀ 'ਚ, ਸਾਡੇ ਕੋਈ ਲੱਗਾ ਨੀ। ਕੱਲ ਪਰਸੋਂ ਤੂੰ ਵੀ ਤੇ ਕੱਦੂ ਲੈ ਕੇ ਆਈ ਆ, ਮੈਂ ਤੈਨੂੰ ਦਿੱਤੇ ਹੀ ਆ।
ਮੈਂ ਪੁੱਛ ਕੇ ਲੈ ਕੇ ਆਈ, ਤੂੰ ਮੈਨੂੰ ਬਹਿ ਤੇ ਬਹਿ ਫੜ ਕੇ ਫੜਾ ਤੇ ਮੈਂ ਧਰ ਲਏ।
ਅਤੇ ਤੂੰ
ਤੈਨੂੰ ਮੈਂ ਜਦੋਂ ਵੇਖਾਂ ਤੂੰ ਕਦੀ ਐਸ ਸਬਜ਼ੀ 'ਚ ਬੈਠੀ ਹੁੰਦੀ, ਕਦੀ ਉਹਨਾਂ ਦੀ ਸਬਜ਼ੀ 'ਚ ਬੈਠੀ ਹੁੰਦੀ, ਕਦੀ ਉਹਨਾਂ। ਤੈਨੂੰ ਇਹਦੇ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਹੋਰ?
ਨੀ ਭੈਣਾ, ਮੈਂ ਕਿਹਾ ਤੂੰ ਦੁਪਹਿਰੇ ਸੁੱਤੀ ਹੋਵੇਂਗੀ, ਮੈਂ ਗਈ ਨੀ। ਮੈਂ ਕਿਹਾ ਜੇ ਮੈਂ ਇਹਨੂੰ ਸੁੱਤੀ ਨੂੰ ਉਠਾਇਆ ਨਾ, ਇਹਨੇ ਕਹਿ ਕਹਿ ਬਹੁਤ ਕਰਨੀ ਆ।
ਹਾਂ, ਆ ਚਾਤਰਾਈਆਂ ਤੇਰੇ ਕੋਲ ਤੇ ਬਹੁਤ ਰਹਿੰਦੀਆਂ ਉਦਾਂ ਮੈਂ ਵੇਖਿਆ।
ਕੀ ਅੱਗ ਲਾ ਲਈ ਤੇ ਸਬਜ਼ੀ ਆ, ਤੂੰ ਨੀ ਲੈ ਕੇ ਜਾਂਦੀ ਗੀ?
ਕਿਉਂ ਮੈਂ ਮੈਂ ਕਿਉਂ ਆਪਣੀ ਸਬਜ਼ੀ ਵੜਨਾ? ਮਿਹਨਤ ਪਤਾ ਇਹਦੀ ਕਿੱਡੀ? ਮੈਂ ਕਿਹਾ ਅਸੀਂ ਦੋ ਤੋਰੀਆਂ ਲੱਗਦੀਆਂ ਆਪ ਨਹੀਂ ਤੋੜਦੀਆਂ ਨਾ ਮੇਰੀ ਸਬਜ਼ੀ ਚੋਂ ਬਾਹਰ ਚੱਲ ਤੂੰ।
ਮਿਹਨਤ ਕਿਹੜੀ ਤੇ ਸਾਡੀ ਤੇ ਮਿਹਨਤ ਨਹੀਂ ਸੀ ਜਿੱਦਾਂ ਕੱਦੂ ਨੂੰ ਤੜਕਾ ਲਾ ਕੇ ਤੂੰ ਧਰ ਲਿਆ, ਸਾਡੀ ਮਿਹਨਤ ਨਹੀਂ ਸੀਗੀ। ਭੌਂਕਣਾ ਹੀ ਤੂੰ ਸਿੱਖੀ, ਤੂੰ ਮੇਰਾ ਸ਼ਿੱਕੂ ਸੁੱਟਿਆ ਕਿੱਦਾਂ ਵਾ ਸਿਧਾਰਥ ਜੀ।
ਨਾ ਤੂੰ ਮੇਰੀ ਸਬਜ਼ੀ ਚੋਂ ਬਾਹਰ ਚੱਲ, ਚੱਲ ਕੇ ਨਾ ਤੂੰ ਆਪਣੇ ਰਾਹ ਚੱਲ। ਤੂੰ ਤੂੰ ਦੋ ਕੱਦੂ ਮੈਨੂੰ ਸੜੇ ਫੜਾ ਤੇ ਕਿੱਡੇ ਸੋਹਣੇ।
ਸਬਜ਼ੀ ਤੇ ਬਾਹਰ ਕਰ ਧੱਕਾ ਨਾ ਮੈਨੂੰ ਮਾਰੀ, ਮੈਂ ਇੱਥੇ ਰੋਲ ਦੂੰਗੀ, ਜਾਣਦੀ ਤੂੰ ਭਾਵੇਂ ਬਣਦੀ।
ਚੱਲ ਨਿਕਲ ਜਾ ਮੇਰੀ ਸਬਜ਼ੀ ਚ। ਤੂੰ ਇਹ ਤਾਂ ਹਟਣਾ ਨਹੀਂ, ਤੇਰੇ ਨਾਲ ਦੋ ਹੱਥ ਕਰਨੇ ਹੀ ਪੈਣੇ ਸੀ ਤੇਰੇ ਨਾਲ।
ਮੈਂ ਨਹੀਂ ਜਾਂਦੀ, ਜੱਜ ਨਹੀਂ ਜਾਂਦੀ, ਤੂੰ ਲਾ ਲਾ ਜ਼ੋਰ।
ਤੇ ਤੂੰ ਮੇਰੀ ਸਬਜ਼ੀ ਚੋਂ ਬਾਹਰ ਚੱਲ ਤੂੰ।
ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਦਫਾ ਨਹੀਂ ਜਾਂਦੀ ਮੈਂ।
ਤੂੰ ਚੱਲ, ਮੈਂ ਸਬਜ਼ੀ ਨਹੀਂ ਆਪਣੀ ਤੋੜਨ ਦੇਣੀ। ਮੈਂ ਇੱਥੇ ਚਾਰ ਬੰਦੇ ਸੱਦਦੀ, ਇਹ ਕੀ ਗੱਲ ਹੋਈ?
ਤੋੜ ਨਹੀਂ ਦੇਣੀ ਤੂੰ।
ਤੇ ਦੋ ਦੁਪਹਿਰੇ ਆ ਕੇ ਤੇ ਮੇਰੀਆਂ ਸਬਜ਼ੀਆਂ ਤੋੜ ਕੇ ਲੈ ਜਾਂਦੀ ਆ।
ਸੱਦ ਬੰਦੇ, ਕਿਹੜੇ ਬੰਦੇ ਸੱਦੇ?
ਤੇ ਕਿਵੇਂ ਪੈ ਜਾਂਦੀ ਤੇਰੀ ਰੋਜ਼ ਤੇਰੇ ਨਿੱਤ ਮੈਂ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਿੰਨੀ ਵਾਰ ਹੋ ਗਿਆ ਤੈਨੂੰ ਮੈਂ ਨਿੱਤ ਆਪਣੀ ਸਬਜ਼ੀ ਚ ਵੇਹਨੀ ਆ।
ਤੇ ਮੈਂ ਜਦੋਂ ਵੇਹਨੀ ਉਹ ਮੇਰਾ ਨੀ ਇੱਕ ਬੰਦਾ ਲਾਉਂਦਾ ਸਬਜ਼ੀ।
ਮੈਂ ਤੇਰੀ ਸਬਜ਼ੀ ਚ ਕਦੀ ਨਹੀਂ ਗਈ। ਤੂੰ ਮੈਨੂੰ ਆਪ ਸੜੇ, ਤੂੰ ਮੈਨੂੰ ਸੜੇ ਦਿੱਤੇ, ਮੈਨੂੰ ਆਪ ਕੱਦੂ ਆਪਣੇ ਹੱਥੀਂ ਫੜਾਉਂਦੀ ਤੂੰ ਮੈਨੂੰ ਸਬਜ਼ੀ ਕੱਦੂ।
ਗ- ਨਾ ਨਾ ਤੂੰ ਤੇ ਕਦੀ ਗਈ ਨਹੀਂ, ਨਾ ਨਾ ਤੂੰ ਤੇ ਕਦੀ ਗਈ ਨੀ ਗੇ। ਮੈਂ ਤਾਂ ਤੇ ਆਖਿਆ ਚੱਲ ਸਬਜ਼ੀ ਦਾ ਲੱਥੀ ਹੈ ਤੇ ਥੋੜੇ ਮੈਂ ਧਰੇ, ਥੋੜੇ ਮੈਂ ਧਰੇ।
ਹੱਥੀਂ ਮੈਂ ਤੈਨੂੰ ਕਿੰਨੇ, ਮੈਂ ਨਹੀਂ ਚੀਜ਼ਾਂ ਫੜਾਈਆਂ ਮੈਂ ਤੈਨੂੰ।
ਇਹ ਬਕਵਾਸ ਨਾ ਬਹੁਤਾ ਮੇਰੇ ਨਾਲ ਕਰ, ਭਕਾਈ ਮਾਰੀ ਜਾਨੀ ਵਾਧੂ ਦੀ ਐਵੇਂ।
ਮੈਂ ਇਹਨਾਂ ਨਾਲ ਮਾਤਾ ਤੂੰ ਮੇਰੀ ਸਬਜ਼ੀ ਚ ਚੱਲ ਤੇ ਆਖਦੀ।
ਤੂੰ ਮੈਨੂੰ ਧੱਕਾ ਮਾਰਨ ਵਾਲੀ ਹੋਵੇ ਕੌਣ ਹੈ?
ਹਾਏ ਹਾਏ ਨੀ ਮੈਂ ਮਰ ਗਈ ਨੀ, ਇਹਨੇ ਮੇਰੀ ਸਬਜ਼ੀ ਚ ਮੇਰਾ ਹੀ ਕੱਦੂ ਤੇ ਮੇਰਾ ਹੀ ਛਿੱਕੂ ਮੇਰੇ ਸ- ਸਿਰ ਚੋਂ ਚੁੱਕ ਕੇ ਮਾਰਿਆ।
ਧੱਕਾ ਮਾਰਦੀ ਮੈਨੂੰ।
ਲੈ ਮੈਂ- ਤੂੰ ਮੇਰੀ ਤੇਰੀ ਹਿੰਮਤ ਕਿੱਦਾਂ ਪਈ ਨੀ ਮੇਰੀ ਸਬਜ਼ੀ ਚੋਂ ਆਉਣ ਦੀ ਹੈ?
ਸਬਜ਼ੀ ਦੇ ਹਿੰਮਤ ਕਿੱਦਾਂ?
ਨਿਕਲ ਜਾ ਮੇਰੀ ਸਬਜ਼ੀ ਚ ਬਾਹਰ ਨਿਕਲ, ਮੇਰੀ ਸਬਜ਼ੀ ਚ ਬਾਹਰ ਨਿਕਲ।
ਚੱਲ, ਨਹੀਂ ਮੈਂ ਨਿਕਲਣਾ, ਨਹੀਂ ਮੈਂ ਨਿਕਲਣਾ, ਮੈਂ ਇੱਥੇ ਹੀ ਰਹੂੰ, ਮੈਂ ਇੱਥੇ ਹੀ ਰਹੂੰਗੀ।
ਤੂੰ ਮੇਰੀ ਸਬਜ਼ੀ ਚ। ਹਾਏ ਹਾਏ ਵੇ ਆ ਵੇਖ, ਮੈਂ ਬੰਦੇ ਚਾਰ ਇਕੱਠੇ ਕਰਨੇ।
ਜੇ ਮੈਨੂੰ ਸਬਜ਼ੀ ਤੋੜਨ ਨਾ ਦਿੱਤੀ ਤੇ ਮੈਂ ਸਾਰੀ ਸਬਜ਼ੀ ਪੁੱਟ ਕੇ ਬੂਟੇ ਤੇ ਸੁੱਟ ਜਾਣੀ।
ਨਿਕਲ ਅੱਜ ਮੈਂ ਤੂੰ ਪੁੱਟ ਕੇ ਵਿਖਾ, ਤੂੰ ਮਾਂ ਦੀ ਧੀ, ਮੈਨੂੰ ਪੁੱਟ ਕੇ ਵਿਖਾ ਤੂੰ ਸਬਜ਼ੀ, ਤੂੰ ਮੈਨੂੰ ਪੁੱਟ ਕੇ ਵਿਖਾ ਤੂੰ ਮੈਨੂੰ ਕਿਵੇਂ।
ਮੈਂ ਪੁੱਟਣੀ ਨਹੀਂ। ਲੈ ਆਵੇ ਆਵੇ, ਮੈਂ ਪੁੱਟਦੀ ਆਲਾ, ਮੈਂ ਪੁੱਟਦੀ ਆਵੇ, ਮੈਂ ਪੁੱਟੂਗੀ।
ਹਾਏ ਹਾਏ ਨੀ ਬਹਿ ਜੇ ਨੀ ਤੇਰਾ ਬੇੜਾ, ਨੀ ਤੇਰਾ ਬਹਿ ਜੇ ਬੇੜਾ। ਮੈਂ ਤੈਨੂੰ ਆਨੀ ਮੇਰੇ ਬੰਦਿਆਂ ਤਰ੍ਹਾਂ ਬਣ ਕੇ ਉੱਧਰ ਚੱਲ, ਬਾਹਰ ਚੱਲ, ਤੂੰ ਬਾਹਰ ਚੱਲ।
ਨਹੀਂ ਮੈਂ ਜਾਣਾ, ਨਹੀਂ ਮੈਂ ਜਾਣਾ, ਨਹੀਂ ਜਾਣਾ ਮੈਂ।
ਮੇਰੀ ਸਬਜ਼ੀ, ਮੇਰੀ ਸਾਰੀ ਸਬਜ਼ੀ ਤੇ ਬੂਟੇ ਮਰ ਚੱਲੇ। ਮੈਂ ਇੰਨੀ ਮਹਿੰਗੀ ਸਬਜ਼ੀ ਲਾਈ, ਮੈਂ ਕਿੱਦਾਂ ਖਾਣੀ?
ਤੇ ਮੈਂ ਤੈਨੂੰ ਸਬਜ਼ੀ ਦਿੰਦੀ ਤੂੰ ਉਹ ਨੀ ਦਿੰਦੀ ਗੀ।
ਨੀ ਆਹ ਨੀ ਆ ਕੀ ਆ ਤੇ ਅਸਲੀ ਤਮਾਸ਼ਾ ਹੀ ਹੋ ਗਿਆ ਤੇਰੇ ਵਾਲਾ।
ਨਹੀਂ ਮੈਂ ਦੇਣੀ ਗੀ। ਤਮਾਸ਼ਾ ਤਮਾਸ਼ਾ ਤੂੰ ਲੋਕਾਂ ਨੂੰ ਵਿਖਾਉਣੀ, ਮੈਂ ਨੀ ਵਿਖਾਉਂਦੀ। ਜੇ ਮੈਂ ਬੰਦਿਆਂ ਤਰ੍ਹਾਂ ਤੋੜਨ ਆਈ ਤਾਂ ਮੈਨੂੰ ਤੋੜ ਲੈਣ ਦਿੰਦੀ।
ਮੈਂ ਲੋਕਾਂ ਨੂੰ ਮੈਂ ਹੁਣ ਦੱਸਣਾ ਮੈਂ ਮੈਨੂੰ ਤੂੰ ਚੱਲ ਬਾਹਰ ਫਿਰ, ਤੂੰ ਬੰਦਿਆਂ ਤਰ੍ਹਾਂ ਬਾਹਰ ਚੱਲ।
ਨਹੀਂ ਮੈਂ ਜਾਂਦੀ ਬਾਹਰ, ਨਹੀਂ ਮੈਂ ਜਾਂਦੀ।
ਆ ਕੀ ਰੱਖੋ ਤਾਈ, ਤੂੰ ਆਖਿਆ ਕੀ ਹਟਣਾ?
ਮੇਰੀ ਇੱਜ਼ਤ ਨਹੀਂ ਹੈਗੀ? ਤੂੰ ਮੇਰੀ ਬੇਇੱਜ਼ਤੀ ਕਰਨ ਦੀ। ਮੈਂ ਕਿਹਾ ਤੇ ਸਬਜ਼ੀ ਚ ਬਸ ਬੰਦਿਆਂ ਤਰ੍ਹਾਂ ਕਾਹਦੇ ਚੱਲ ਜਾਂਦੀ, ਤੂੰ ਮੇਰੇ ਧੱਕੇ ਮਾਰਦੀ ਆਂ।
ਤੈਨੂੰ ਇੰਨੀ ਬੇਇੱਜ਼ਤੀ ਦਾ ਇੱਜ਼ਤ ਦਾ ਵਾ ਤੇ ਤੂੰ ਚੋਰੀ ਚੋਰੀ ਕਿਉਂ ਸਬਜ਼ੀਆਂ ਚ ਲੋਕਾਂ ਦੀਆਂ ਚ ਵੜਦੀ ਹੈ?
ਚੋਰੀ ਚੋਰੀ ਸਬਜ਼ੀਆਂ ਚ ਵੜਦੀ ਆਂ ਮੈਂ ਤੇਰੀਆਂ ਚ, ਤੇ ਤੂੰ ਮੈਨੂੰ ਬੰਦਿਆਂ ਤਰ੍ਹਾਂ ਕਹਿ ਦੇ ਮੈਂ ਨਿਕਲ ਜਾਨੀ ਆਂ।
ਤੈਨੂੰ ਕਦੇ ਸਬਜ਼ੀ ਨਹੀਂ ਲੱਭਦੀ ਕੋਈ? ਜਦੋਂ ਤੂੰ ਵੇਖੋ ਮੈਂ ਡੇਲੀ ਮੈਂ ਦੁਪਹਿਰੇ ਆਣ ਕੇ ਤੋੜਨ ਲੱਗੀ ਤੇਰਾ ਉਹ ਮੈਂ ਅੱਗੇ ਆਖਾਂ ਸਬਜ਼ੀ ਪਤਾ ਨਹੀਂ ਕਿਹੜਾ ਲੈ ਜਾਂਦਾ।
ਲੈ ਜਾਂਦਾ ਸਬਜ਼ੀ।
ਤੂੰ ਮੇਰੀ ਸਬਜ਼ੀ ਚ ਬਾਹਰ ਨਿਕਲ, ਮੈਂ ਨਹੀਂ ਇੱਥੋਂ ਬਾਹਰ ਨਿਕਲਣ ਦੇਣਾ। ਤੂੰ ਮੇਰੀ ਸਬਜ਼ੀ ਚ ਅੱਜ ਬਾਹਰ ਨਿਕਲ ਜਾ, ਮੈਂ ਥੱਕ ਗਈ।
ਮੈਂ ਵੀ ਮੇਰੀ ਵੀ ਇੱਜ਼ਤ ਦਾ ਸਵਾਲ ਆ, ਮੈਂ ਵੀ ਆਪ ਤੋਰੀਆਂ ਤੋੜ ਕੇ ਜਾਊਂ, ਮੈਂ ਵੀ ਨਹੀਂ ਐਵੇਂ ਜਾਣਾ।
ਨਾ ਮੈਂ ਨਹੀਂ ਅੱਜ ਸਬਜ਼ੀ ਨਹੀਂ ਮੈਂ ਆਪਣੀ ਤੋੜਨ ਦੇਣੀ, ਬਾ- ਬਾਹਰ ਨਿਕਲ ਜਾ। ਮੈਂ ਤੇ ਮੈਂ ਤੇ ਤਾਂ ਨਹੀਂ ਇੱਜ਼ਤ ਤਾਂ ਬਾਹਰ ਚੱਲ ਜਾ।
ਮੇਰਾ ਛਿੱਕੂ ਟੁੱਟ ਗਿਆ, ਮੈਂ ਦੋ ਸੌ ਰੁਪਇਆ ਰਖਾ ਲੈਣਾ ਈ। ਐਵੇਂ ਭਕਾਈ ਜੀ ਮਾਰੀ ਜਾਨੀ, ਪਰੇ ਚੱਲ ਜਾ।
ਮੈਂ ਤੈਨੂੰ ਆਨੀ ਇੱਜ਼ਤ ਤਰ੍ਹਾਂ ਬਾਹਰ ਚੱਲ ਜਾ, ਮੈਂ ਤੈਨੂੰ ਦੂਜੀ ਤਰ੍ਹਾਂ ਘੱਲਣਾ ਹੀ ਹੁਣ।
ਪੰਮੋ ਮੇਰਾ ਹੱਥ ਛੱਡ ਦੇ, ਇਹਦੇ ਚ ਹੀ ਭਲਾਈ ਹੈ। ਇਹ ਨਾ ਹੋਵੇ ਆਪਾਂ ਇੱਕ
ਫਿਰ ਤੂੰ ਬਾਹਰ ਚੱਲ, ਮੇਰੀ ਸਬਜ਼ੀ ਚ ਬਾਹਰ ਚੱਲ, ਚੱਲ ਬਾਹਰ।
ਐਡੀ ਖੱਚ ਐਡੀ
ਕਿੱਦਾਂ ਤੇਰੀ ਹਿੰਮਤ ਕਿੱਦਾਂ ਪਈ ਮੇਰੀ ਸਬਜ਼ੀ ਚ ਆਉਣ ਦੀ ਤੈਨੂੰ ਕੀ?
ਸਬਜ਼ੀ ਤੋਂ ਨਹੀਂ ਤੂੰ
ਆ ਮੇਰੀ ਗੱਲ ਸੁਣ ਭੈਣੇ ਨੇ ਆਵੇ ਰੋਜ਼ ਡੇਲੀ ਮੇਰੀ ਸਬਜ਼ੀ ਚ ਆਣ ਕੇ
ਹੈ
ਨੀ ਕਿਉਂ ਭੈਣਾ ਸਬਜ਼ੀ ਤੋੜੀ ਜਾਂਦੀ, ਕਿਉਂ ਬੰਦੇ
ਵੜਦੀ।
ਭੈਣ ਮੈਂ ਕੱਲ ਪਰਸੋਂ ਨੂੰ ਕੱਦੂ ਦਿੱਤੇ, ਮੈਂ
ਮਕਾਉਣੇ ਨੀ?
ਮੈਨੂੰ ਘੋਲ ਘੋਲ ਇਹਨੂੰ ਮੈਂ ਮਾਰਦਾ।
ਇੱਕ ਸੁੱਤੀ ਮਰੀ ਸੀ, ਮੈਂ ਕਿਹਾ ਮੈਂ ਤੋੜ ਕੇ ਤੇ ਮੁੜ ਕੇ ਦੱਸ ਦੂੰਗੀ।
ਮੈਂ ਆਖਣ ਡਈ ਪਤਾ ਨੀ ਕਿਹਦੀ ਆਵਾਜ਼ ਆਉਣ ਡਈ ਬਾਹਰ। ਹਾਏ ਹਾਏ, ਤੁਸੀਂ ਸਬਜ਼ੀ ਤੋਂ ਲੜ ਪਈ ਤੁਸੀਂ ਤੁਸੀਂ ਬੰਦੇ
ਇਹਨੇ ਤਾਂ ਮੈਨੂੰ ਸਾਹ ਚੜਾਤਾ ਮਾਰ ਨਿਕਲਦੀ ਨਾ ਹੀ ਲੈਂਦਾ ਹੀ
ਮੇਰਾ ਤੇ ਛਿੱਕੂ ਟੁੱਟ ਆ ਵੇ, ਛਿੱਕੂ ਕਿੱਥੇ ਮਾਰਿਆ ਉਹਨੇ ਚਲਾ ਕੇ ਉਧਰ ਵੇ ਹੈ।
ਹੈ।
ਮੈਂ ਛਿੱਕੂ ਲੈ ਕੇ ਮੇਰੀ ਸਬਜ਼ੀ ਨਾਲ ਛਿੱਕੂ ਖਰਾਬ ਕਰ ਦੇ।
ਇੱਕ ਹੈ ਇਹ ਡਿਪਲੋਮਾ ਨਾ ਮੈਂ ਇਹਦਾ ਮੇਰੇ ਨਾਲ ਲੜਨ ਜੋਗੀ ਨਾ ਹੋਰ।
ਦੋ ਤੋਰੀਆਂ ਹੀ ਸੀ ਅੱਗ ਲੱਗਣੀਆਂ।
ਤਾਂ ਵੀ ਆਂਦੀ ਸਬਜ਼ੀ ਤੋੜ ਲੈਣ
ਆਹੋ ਧੱਕਾ ਮਾਰਿਆ ਮੈਨੂੰ ਉੱਥੇ ਸੁੱਟਿਆ।
ਡੇਲੀ ਦਾ ਕੰਮ ਆ, ਮੈਂ ਦੁਪਹਿਰੇ ਆਈ ਆ, ਮੈਂ ਆਨੀ ਹਾਏ ਸਬਜ਼ੀ ਰੂੜੀ ਵਾਲੇ ਬੰਦੇ ਆਉਂਦੇ ਆ, ਹਾਏ
ਇਹ ਕੋਈ ਤਰੀਕਾ ਵਾ ਇਹਦਾ?
ਤੁਸੀਂ ਤੇ ਗਲ ਪੈਣ ਦੀਆਂ ਜ਼ਮੀਨ ਵੰਡਣੀ ਤੁਸੀਂ
ਕਿਹੜੇ ਬੰਦੇ ਆਉਂਦੇ।
ਇਹ ਤਾਂ ਖੱਚ ਹੈ, ਖੱਚ ਸਿਰੇ ਦੀ
ਦੱਸ।
ਮੈਂ ਤੂੰ ਮੈਂ ਨਹੀਂ ਚੰਗੀ ਭਲੀ ਲਿਆਂਦੀ ਹਾਂ ਹੈ, ਮੈਂ ਖਾ ਤੂੰ ਚੰਗੀ ਆ ਗਈ ਹਾਂ।
ਗੰਦੀ ਸਬਜ਼ੀ ਤਾਂ ਵੀ ਕਰਦੀ।
ਬਸ ਕਰਦੇ ਬਸ, ਕੋਈ ਬੰਦੇ ਵੇਖ ਕੀ ਆਖਣਗੇ ਤੁਹਾਨੂੰ।
ਨਹੀਂ ਇਹਨੂੰ ਤਾਂ ਆਂਦੀ ਮੈਂ ਆ ਵੀ ਹਿੱਲਣ ਨਹੀਂ ਦਈ ਆਂਦੀ ਮੈਂ ਪੈਨਸ਼ਨ।
ਮੈਂ ਤੋਰੀਆਂ ਜੇ ਅੱਜ ਮੇਰੀ ਵੀ ਜੇ ਤੇ ਮੈਂ ਵੀ ਤੋਰੀਆਂ ਤੋੜ ਕੇ ਜਾਣੀਆਂ।
ਤੂੰ ਮੈਨੂੰ ਦੱਸ ਆ ਲੈ ਐਂ ਕਰਦੀ ਹੂੰ।
ਸਬਜ਼ੀ ਉਹਨਾਂ ਦੀ ਚੱਲ ਬਾਹਰ।
ਨਹੀਂ ਮੈਂ ਜਾਣਾ, ਮੈਂ ਅੱਜ
ਕਿਸੇ ਦੀ ਸਬਜ਼ੀ ਦਾ ਹੱਕ ਥੋੜੀ ਹੁੰਦਾ ਵਾ
ਲੜਾਈ ਵਧਾਉਣੀ
ਤੋਰੀਆਂ ਤੋੜੂੰਗੀ,
ਹੈ।
ਕਿਉਂ?
ਤੋੜੂੰਗੀ, ਮੈਂ ਨਹੀਂ ਜਾਣਾ।
ਲੜਾਈ ਵਧਾਉਣੀ ਸਬਜ਼ੀ ਤੇ?
ਆ ਇੰਨੀ ਇਹਨੇ ਸਬਜ਼ੀ ਦੀ ਸੱਚੀ ਮੈਂ ਡੇਲੀ ਮੈਂ ਆਖਣਾ ਕਿਤੇ ਰੂੜੀ ਵਾਲੇ ਬੰਦੇ ਲੈ ਜਾਂਦੇ।
ਉਹ ਤੋੜਨ ਲੱਗੀ।
ਐਦਾਂ ਕਰਦੀ ਹੈ, ਇਹ ਏਦਾਂ ਕਰਦੀ, ਇੱਥੇ ਚਾਰ ਬੰਦੇ ਲਿਆ, ਇਹਦੀ ਮੈਂ ਫੋਟੋ ਖਿੱਚਾਂ ਏਦਾਂ ਮੈਂ ਖੁਦ ਥਾਣੇ ਜਾਊਂ ਅੱਜ। ਇਹ ਨਹੀਂ ਮੈਂ ਗੱਲ ਚੱਲਣ ਦੇਣੀ। ਇਹਨੇ ਇਹਨਾਂ ਹਿੱਸਾ ਪਾਇਆ ਵਿੱਚ,
ਸਾਡੇ ਘਰੇ ਨਾ ਵੜੀ ਤੇ ਨਾ ਤੂੰ ਮੈਨੂੰ ਕਿ ਮੇਰੇ ਸਾਡੇ ਘਰੇ ਕੋਈ ਚੀਜ਼ ਲੈਣ ਆਵੀਂ।
ਇਹਨਾਂ ਹਿੱਸਾ ਪਾਇਆ ਵਿੱਚ ਹੈ।
ਆਈ, ਤੂੰ ਵੀ ਉਹਦੀ ਮਦਦ ਕਰਨ ਦੇ, ਤੇਰੇ ਕੋਲ ਦੋਵਾਂ ਦਾ ਪੱਖ ਲੈਣਾ ਚਾਹੀਦਾ ਸੀਗਾ।
ਉਹਨੇ ਗਲਤੀ ਵੇਖਣ ਡਈ ਆ।
ਸਬਜ਼ੀ ਤੇ ਉਹਦੀ, ਤੇਰਾ ਪੱਖ ਮੈਂ ਕੀ ਲਵਾਂ ਦੱਸ?
ਹੈਂ?
ਤੇ ਫਿਰ ਮੇਰੇ ਗਲ ਪਈ ਤਾਂ ਉਹਨੂੰ ਕਹਿੰਦੀ ਤੇ ਸਹੀ ਵੀ ਮੇਰੇ ਗਲ ਨਾ ਪੈਂਦੀ।
ਜਾ ਜਾ ਘਰੇ ਚੱਲ ਜਾ, ਪਾਣੀ ਪੂਣੀ।
ਚੱਲ ਨਿਕਲ ਜਾ, ਨਿਕਲ ਜਾ ਚੱਲ ਕੇ।
ਤੂੰ ਆਵੀਂ ਸਹੀ ਬਦਮਾਸ਼ ਨੇ, ਮੈਂ ਤੇਰਾ ਨਾਂ ਤੇਰੇ ਮੈਂ ਪਕੜ ਕੇ ਵੇਖੀ।
ਮੈਂ ਤੇਰੇ ਘਰ ਪੈਰ ਨਹੀਂ ਪਾਉਂਦੀ, ਤੂੰ ਜਾ, ਤੂੰ ਜਾ ਇੱਥੋਂ, ਮੈਂ ਨਹੀਂ ਤੇਰੇ ਘਰ ਆਉਂਦੀ।
ਕੁੱਟੀ।
ਬੜੀ ਸਹੀ।
ਨਾ ਤੇਰਾ ਨਿਆਣਾ ਨਾ ਤੇਰਾ ਖਸਮ ਸਾਡੇ ਘਰੇ ਵੜਨੀ ਵੜਨਾ ਚਾਹੀਦਾ।
ਨਾ ਮੈਂ ਨਹੀਂ ਵੜਨ ਦਿੰਦੀ, ਤੂੰ ਆ ਲੀਜ ਨਹੀਂ ਲੰਘਣੀ ਚਾਹੀਦੀ ਮੇਰੀ ਸਬਜ਼ੀ।
ਨਹੀਂ ਮੰਨਦੀ, ਅੱਗ ਲੱਗੇ ਤੇਰੀ ਸਬਜ਼ੀ ਨੂੰ।
ਸਿਆਪਾ ਨਿਕਲ ਤੇਰਾ। ਤੂੰ ਆ ਵੇਖ ਨੀ ਮੇਰੇ ਬੂਟਾ ਤੋੜੀ ਜਾਂਦੀ ਨੀ ਇਹ ਕਿੱਡੀ ਇਹਨੇ ਗੱਤ ਚੁੱਕੀ ਇਹਨੇ। ਵੜ ਕੇ ਵਿਖਾਵੀਂ ਤੂੰ ਇੱਥੇ, ਮੈਂ ਡੇਲੀ ਮੰਜਾ ਚੜਾ ਡਾਹ ਕੇ ਵਿਆਹ ਕਰੂੰ ਤੂੰ। ਕਿੱਡਾ ਇਹਨੇ ਜਾਨ ਖਾ ਲਈ ਆ, ਸਾਰੀ ਸਬਜ਼ੀ ਖਰਾਬ ਕਰ ਗਈ ਆ।